ਲੀਡਰ ਦੀ ਜ਼ਿੰਮੇਵਾਰੀ ਆ ਕਿ ਉਹ ਗੁੱਟ ਫੜ ਕੇ ਤੁਹਾਨੂੰ ਪੁੱਛ ਸਕੇ ਕਿ ਭਾਈ ਜਿੱਦਣ ਵਾਅਦਾ ਕੀਤਾ ਸੀ ਉਦਣ ਕੀ ਕਹਿੰਦੇ ਹੋ ਤੇ ਅੱਜ ਕੀ ਕਰਦੇ ਹੋ। ਤੇ ਜਦੋਂ ਲੀਡਰ ਇਹ ਗੱਲ ਕਹਿੰਦਾ ਆ ਸਟੇਜ ਦੇ ਉੱਤੋਂ, ਤੇ ਉਹ ਤੁਹਾਨੂੰ ਲਾਮਾ ਨਹੀਂ ਦੇ ਰਿਹਾ ਹੁੰਦਾ, ਤੁਹਾਡੀ ਕਹੀ ਗੱਲ ਯਾਦ ਕਰਾ ਰਿਹਾ ਹੁੰਦਾ ਵੀ ਉਸ ਗੱਲ ਦੇ ਉੱਤੇ ਅਸੀਂ ਪਹਿਰਾ ਵੀ ਦੇਣਾ ਹੈ। ਖੈਰ, ਗੱਲ ਲੰਬੀ ਚੱਲ ਜਾਣੀ, ਮੈਂ ਦੋ ਕੁ ਪੁਆਇੰਟ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਉਹਦੇ ਵਿੱਚੋਂ ਗੁਰੂ ਲੱਭਿਆ, ਪਰ ਉਹਦੇ ਨਾਲ ਨਾਲ ਲੀਡਰ ਦੀ ਪਰਖ ਵੀ ਹੋਈ ਉੱਥੇ। ਜਦੋਂ ਮੋਹਰਾਂ 500 ਰੱਖੀਆਂ ਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਤੀਰ ਤੁੱਕਾ ਜਿਹਾ ਵੱਜ ਗਿਆ, ਇਹਨਾਂ ਕਹਿ ਤਾ 500 ਤੇ ਮਨ ਦੇ ਵਿੱਚ ਇੱਕ ਖਿਆਲ ਆ ਗਿਆ। ਜਦੋਂ ਇੰਨਾ ਖਿਆਲ ਆਇਆ ਤੇ ਗੁਰੂ ਮਹਾਰਾਜ ਨੇ ਲਾਹ ਕੇ ਪੱਲਾ ਜਦੋਂ ਮੋਢਾ ਵਿਖਾਲਿਆ ਤੇ ਝਰੀਟਾਂ ਨਹੀਂ ਅਜੇ ਤੱਕ ਗਈਆਂ। ਆਹ ਜਿਹੜੇ ਨਿਸ਼ਾਨ ਪਏ ਨੇ ਨਾ, ਤੇਰੇ ਜਹਾਜ਼ ਦੇ ਹੀ ਨੇ। ਤੇ ਫਿਰ ਉੱਥੇ ਪੂਰਾ ਵਿਸ਼ਵਾਸ ਹੋ ਗਿਆ ਤੇ ਕੱਲਾ ਸਿੱਖ ਕੋਠੇ ਤੇ ਚੜ੍ਹ ਕੇ ਤੇ ਰੌਲਾ ਪਾਉਣ ਬਹਿ ਗਿਆ ਵੀ ਗੁਰੂ ਲੱਭ ਗਿਆ ਆ ਲੋਕੋ, ਤੁਸੀਂ ਕਿੱਥੇ ਝੂਠਿਆਂ ਦੇ ਮਗਰ ਤੁਰੇ ਫਿਰਦੇ ਹੋ। ਸੋ ਇੱਥੇ ਕੌਮ ਦੇ ਇੱਕ ਕੱਲੇ ਬੰਦੇ ਨੇ ਕੌਮ ਦਾ ਸੱਚਾ ਆਗੂ ਚੁਣ ਕੇ ਕੌਮ ਨੂੰ ਦੇਤਾ ਸੀ। ਸੋ ਸਾਡਾ ਤੁਹਾਡਾ ਫਰਜ਼ ਵੀ ਇਹੋ ਬਣਦਾ ਆ, ਗਿਣਤੀ ਮਿਣਤੀ 'ਚ ਨਾ ਜਾਈਏ ਵੀ ਅਕਾਲੀਆਂ ਦੇ ਇੰਨਾ ਇਕੱਠ ਸੀ, ਦੂਜਿਆਂ ਕਾਂਗਰਸੀਆਂ ਦੇ ਇੰਨਾ, ਤੀਜਾ ਓਨਾ, ਪਰ ਸਾਡਾ ਰੌਲਾ ਪਾਉਣਾ ਬਣਦਾ ਆ ਵੀ ਸਾਡਾ ਅਸਲੀ ਆਗੂ ਉਹੀ ਹੋਏਗਾ ਜਿਹੜਾ ਹੱਥ ਫੜ ਕੇ ਸਾਡਾ ਖਾਲਿਸਤਾਨ ਦੀ ਗੱਲ ਕਰੇਗਾ। ਸੋ ਸਾਨੂੰ ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਆ, ਪਿੱਛੇ ਜੇ ਜਾਂ ਅੱਗੋਂ ਵੀ ਤੁਸੀਂ ਵੇਖਿਆ ਹੋਵੇ ਨਾ, ਇੱਕ ਗੱਲ ਸਾਡੇ ਤੇ ਬੜੀ ਲੱਗਦੀ ਏ। ਕਹਿੰਦੇ ਜੀ ਦੋ ਕੁ ਜਾਣੇ ਨੇ ਖਾਲਿਸਤਾਨ ਦੀ ਗੱਲ ਕਰਨ ਵਾਲੇ ਆ, ਕਈ ਤੇ ਉਦੋਂ ਵੀ ਅੱਗੇ ਲੰਘ ਜਾਂਦੇ, ਕਹਿੰਦੇ ਜੀ ਹੈ ਹੀ ਕੋਈ ਨਹੀਂ ਜੀ ਪੰਜਾਬ ਦੇ ਵਿੱਚ ਗੱਲ ਕਰਨ ਵਾਲਾ, ਸਾਰੇ ਬਾਹਰ ਹੀ ਕਰਦੇ ਆ। ਤੇ ਕਈ ਵਾਰੀ ਉਹਨਾਂ ਦੀਆਂ ਗੱਲਾਂ ਸੁਣ ਕੇ ਫਿਰ ਕਹਿਣ ਨੂੰ ਜੀ ਕਰਦਾ ਕੋਈ ਲੱਗੇ ਮੂੰਹ ਕਢਾਉਣ ਵੀ ਆਹ ਤੁਹਾਡੇ ਲੱਗਦੇ ਜਿੰਨੇ ਇੱਥੇ ਬੈਠੇ ਨੇ ਪੰਜਾਬ 'ਚ ਨੇ, ਅਸੀਂ ਰਸ਼ੀਆ 'ਚ ਬੈਠੇ ਤੇ ਅਸੀਂ ਕਹਿੰਦੇ ਆ ਵੀ ਅਸੀਂ ਖਾਲਿਸਤਾਨ ਲੈਣਾ, ਤੁਹਾਨੂੰ ਦਿਖਦਾ ਕਿਉਂ ਨਹੀਂ? ਜਦੋਂ ਕੋਈ ਗੱਲ ਹੋਵੇ ਉਦੋਂ ਕਹਿ ਦਿੰਦੇ ਜੀ ਬਾਹਰੋਂ ਖਾਲਿਸਤਾਨ ਦੀ ਗੱਲ ਹੁੰਦੀ। ਜੇ ਬਾਹਰੋਂ ਖਾਲਿਸਤਾਨ ਦੀ ਗੱਲ ਹੁੰਦੀ ਵੀ ਆ ਤੇ ਉਹ ਤਾਕਤ, ਉਹ ਸਰੀਰ ਪੰਜਾਬ ਆ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਆ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਤਾਕਤ ਆ, ਤਾਂ ਸਾਡੇ ਵਿਦੇਸ਼ਾਂ ਦੇ ਵਿੱਚ ਖਾਲਿਸਤਾਨ ਦੀ ਗੱਲ ਹੁੰਦੀ ਆ। ਹੁਣ ਇਹਨੂੰ ਕਈ ਵਾਰੀ ਪੁੱਠੇ ਪਾਸੇ ਲੈ ਜਾਣਾ ਦੁਨੀਆ ਨੇ ਵੀ ਇਹਨਾਂ ਨੇ ਬਾਹਰ ਵਾਲਿਆਂ ਨੂੰ ਤੇ ਬਾਹਰ ਹੀ ਕੱਢਤਾ। ਨਹੀਂ, ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਲੋਕ ਸਾਡੇ ਖੰਭ ਨੇ। ਇੱਕ ਪੰਛੀ ਤੁਸੀਂ ਵੇਖਿਓ, ਕੋਈ ਇੱਲ ਜਾਂ ਬਾਜ ਆ, ਕਈ ਵਾਰੀ ਉਹ ਜਦੋਂ ਉੱਡਣ ਲੱਗਦਾ ਤੇ ਉਹਦੇ ਖੰਭ ਸਰੀਰ ਨਾਲੋਂ ਵੱਡੇ ਹੋ ਜਾਂਦੇ ਆ। ਇਦਾਂ ਹੀ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਸੰਗਤਾਂ ਬੇਸ਼ੱਕ ਸਾਡੇ ਨਾਲੋਂ ਵੱਡੀ ਗਿਣਤੀ 'ਚ ਹੋਣ, ਉਹ ਸਾਡੇ ਖੰਭ ਨੇ, ਪਰ ਉਹਨਾਂ ਖੰਭਾਂ ਨੂੰ ਤਾਕਤ, ਬੇਸ਼ੱਕ ਉਹ ਖੰਭ ਜਿਹੜੇ ਨੇ ਉਹ ਵੱਡੇ ਹੋ ਜਾਣ, ਸਰੀਰ ਨਿੱਕਾ ਰਹਿ ਜੇ, ਪਰ ਉਹ ਸਰੀਰ ਤੋਂ ਤਾਕਤ ਲੈ ਕੇ ਫਿਰ ਉਡਾਰੀ ਮਾਰਦੇ ਨੇ। ਸੋ ਅਸੀਂ ਦੋਵਾਂ ਨੇ ਜੇ ਉਡਾਰੀ ਮਾਰਨੀ ਆ, ਖੰਭਾਂ ਨੇ ਸਰੀਰ ਨੂੰ ਲੈ ਕੇ ਉੱਡ ਜਾਣਾ ਆ, ਪਰ ਖੰਭਾਂ ਦੇ ਕੋਲ ਤਾਕਤ ਸਰੀਰ ਦੇ ਵਿੱਚੋਂ ਆਉਣੀ ਆ। ਇਹੋ ਕੰਮ ਸਾਡਾ ਆ। ਵਿਦੇਸ਼ਾਂ ਵਾਲੇ ਸਿੱਖਾਂ ਨੇ ਖੰਭ ਖਿਲਾਰਨੇ ਨੇ, ਉਹਨਾਂ ਨੇ ਜ਼ੋਰ ਮਾਰਨਾ ਆ ਤੇ ਖਾਲਿਸਤਾਨ ਦਾ ਪੰਛੀ, ਖਾਲਿਸਤਾਨ ਦਾ ਬਾਜ ਅਸਮਾਨ 'ਚ ਉੱਡੇਗਾ, ਪਰ ਉਹਨਾਂ ਨੂੰ ਤਾਕਤ ਤਾਂ ਮਿਲੇਗੀ ਜੇ ਪੰਜਾਬ ਦੇ ਵਿੱਚੋਂ ਖਾਲਿਸਤਾਨ ਦੀ ਗੱਲ ਜੋਰਾਂ ਸ਼ੋਰਾਂ ਦੇ ਨਾਲ ਇਸ ਸਰੀਰ ਦੇ ਵਿੱਚੋਂ ਹੁੰਦੀ ਰਹੇਗੀ।
ਸੋ ਅਸੀਂ ਪੰਜਾਬ 'ਚ ਵੀ ਗੱਲ ਕਰਨੀ ਆ ਖਾਲਿਸਤਾਨ ਦੀ। ਤੇ ਅਖੀਰੀ ਗੱਲ ਕਹਿ ਕੇ ਮੈਂ ਤੁਹਾਡੇ ਤੋਂ ਮਾਫੀ ਮੰਗਾਂ। ਤੀਜੀ ਸਾਡੇ ਤੇ ਤੋਹਮਤ ਲੱਗਦੀ ਏ, ਨਿੱਤ ਹੀ ਲੱਗਦੀ ਏ, ਤੇ ਮੈਨੂੰ ਇਹ ਗੱਲ ਸ਼ਰਮ ਨਾਲ ਕਹਿਣੀ ਪੈਂਦੀ, ਅਸੀਂ ਜਿੰਨਾ ਆਪਣਾ ਭਰਾਵਾਂ ਦੀ ਪਿੱਠ ਥਾਪੜਦੇ ਆ ਵਿਦੇਸ਼ਾਂ 'ਚ ਬੈਠਿਆਂ ਦੀ, ਬਹੁਤੇ ਉਹ ਤੋਹਮਤਾਂ ਲਾਉਂਦੇ ਨੇ। ਇੱਕੋ ਗੱਲ ਰਟੀ ਹੁੰਦੀ ਜੀ, ਫਲਾਨਾ ਬੰਦਾ ਖਾਲਿਸਤਾਨ ਦੀ ਗੱਲ ਕਰੇ ਜੇਲ੍ਹ 'ਚ ਆ, ਆਹ ਜੀ ਇਹ ਰੋਜ਼ ਸਟੇਜ ਤੋਂ ਖਾਲਿਸਤਾਨ ਦੀ ਗੱਲ ਕਰਦਾ, ਇਹਨੂੰ ਤਾਂ ਪੁਲਿਸ ਕੁਛ ਨਹੀਂ ਕਹਿੰਦੀ। ਫਿਰ ਦੇ ਲੱਗਦੇ ਨੇ ਖਿਤਾਬ ਵੰਡਣ, ਇਹ ਸਰਕਾਰੀ ਖਾਲਿਸਤਾਨੀ ਹੈ, ਫਲਾਨਾ ਖਾਲਿਸਤਾਨੀ ਹੈ, ਢੀਂਗੜਾ ਖਾਲਿਸਤਾਨੀ। ਉਹ ਭਰਾਵੋ, ਜੇ ਤੁਹਾਨੂੰ ਕੋਈ ਖਾਲਿਸਤਾਨ ਦੀ ਗੱਲ ਕਰਦਾ ਨਹੀਂ ਚੰਗਾ ਲੱਗਦਾ, ਤੁਹਾਨੂੰ ਲੱਗਦਾ ਹੈ ਵੀ ਸਟੇਜਾਂ ਖਾਲਿਸਤਾਨ ਦੀ ਗੱਲ ਕਰਨੋਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ, ਵੀ ਜਿਹੜਾ ਵੀ ਖਾਲਿਸਤਾਨ ਦੀ ਗੱਲ ਕਰੇ ਉਹਦੀ ਜਗ੍ਹਾ ਜੇਲ੍ਹ ਹੀ ਆ, ਤੇ ਰੱਬ ਦਾ ਵਾਸਤਾ ਜੇ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਨਹੀਂ ਕਰਦਾ, ਤੁਸੀਂ ਆ ਕੇ FIR ਦੇ ਕੇ ਤੇ ਸਾਨੂੰ ਜੇਲ੍ਹਾਂ 'ਚ ਬਾਲੋ। ਇਹੋ ਹੀ ਹੱਲ ਬਚਦਾ ਫਿਰ। ਹੁਣ ਉਹ ਕਿਉਂ ਨਹੀਂ ਕਰਦਾ, ਇਹਨੂੰ ਸਾਨੂੰ ਥੋੜ੍ਹੀ ਪਤਾ ਵੀ ਕਿਉਂ ਨਹੀਂ ਕਰਦਾ, ਅਗਲਿਆਂ ਦੀ ਮਰਜ਼ੀ ਹੈ, ਜਿੱਦਣ ਹੱਥ ਪਾਉਣਾ ਉਹ ਪਾ ਲੈਣਗੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਖਾਲਿਸਤਾਨ ਦੀ ਗੱਲ ਜਿਹੜਾ ਕਰਦਾ ਉਹ ਸਰਕਾਰੀ ਹੋ ਗਿਆ। ਨਹੀਂ, ਖਾਲਿਸਤਾਨ ਦੀ ਗੱਲ ਕਰਨ ਵਾਲਾ ਗੁਰੂ ਦਾ ਸਿੱਖ ਆ, ਸਰਕਾਰੀ ਸੰਦ ਨਹੀਂਗਾ। ਸਰਕਾਰੀ ਸੰਦ ਉਹ ਨੇ ਜਿਹੜੇ ਕਹਿਣ ਤੇ ਸਹੀ ਸ਼ੁਰੂ ਕਰਨ ਲੱਗ ਗਿਆ ਵੀ ਸਾਥੋਂ ਵੱਡਾ ਖਾਲਿਸਤਾਨੀ ਕੋਈ ਨਹੀਂ, ਤੇ ਜਿੱਦਣ ਦੋ ਚਾਰ ਲਿਆ ਕੇ ਕਿਸੇ ਨੇ ਮੋਹਰਾਂ ਅੱਗੇ ਸੁੱਟੀਆਂ ਤੇ ਚੁੱਕ ਕੇ ਪਾ ਲਈਆਂ ਤੇ ਬਾਅਦ ਚ ਕਹਿ ਤਾ ਖਾਲਿਸਤਾਨ ਦਾ ਕੋਈ ਇਸ਼ੂ ਨਹੀਂ, ਉਹ ਵੱਡੇ ਖਾਲਿਸਤਾਨੀ ਹੋ ਜਾਂਦੇ ਫਿਰ। ਸੋ ਸਾਡੇ ਇਹ ਜਿੰਨੇ ਅਕਾਲੀ ਦਲ ਸੀਗੇ, ਬਾਦਲ ਦਲ ਵਾਲੇ, ਇਹ ਸਾਰੇ ਅਕਾਲ ਤਖਤ ਦੇ ਉੱਤੇ ਖਲੋ ਕੇ ਕੈਪਟਨ ਅਮਰਿੰਦਰ ਸਿੰਘ ਵਰਗੇ ਖਾਲਿਸਤਾਨ ਦੇ ਉੱਤੇ ਜਿਹੜੇ ਉਹ ਮਤੇ ਪਾਉਂਦੇ ਰਹੇ, ਤੇ ਜਦੋਂ ਉਹ ਚਲੇ ਗਏ ਉਹ ਦੁੱਧ ਧੋਤੇ ਹੋ ਗਏ, ਤੇ ਜਿਹੜੇ ਖਾਲਿਸਤਾਨੀ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਖਲੋਤੇ ਨੇ ਉਹ ਸਰਕਾਰੀ ਹੋ ਗਏ। ਹੱਦ ਹੋ ਗਈ, ਸਾਡੇ ਕਿੱਦਾਂ ਦੇ ਆ ਗਏ ਨੇ ਮਤਲਬ ਪਰਖਣ ਵਾਲੇ ਸਾਡੇ ਕੰਮ। ਸੋ ਸਾਨੂੰ ਆਪਣੇ ਆਗੂਆਂ ਤੇ ਵਿਸ਼ਵਾਸ ਰੱਖਣਾ ਚਾਹੀਦਾ, ਪਰ ਆਗੂ ਉਹੀ, ਮੈਂ ਜਿੱਥੋਂ ਗੱਲ ਤੋਰੀ ਸੀ, ਜਿਹੜਾ ਇਮਾਨਦਾਰੀ ਦੇ ਨਾਲ ਕੌਮ ਦਾ ਗੁੱਟ ਫੜ ਕੇ ਕਹਵੇ ਵੀ ਕੌਮੇ, ਸਾਡਾ ਤੁਹਾਡਾ ਰਸਤਾ ਖਾਲਿਸਤਾਨ ਦੀ ਪ੍ਰਾਪਤੀ ਆ, ਅਸੀਂ ਉਧਰ ਜਾਣਾ ਆ। ਤੇ ਜਿਹੜੇ ਇੰਡੀਆ ਵਾਲੇ ਸਾਨੂੰ ਟਿੱਚਰਾਂ ਕਰਦੇ ਨੇ ਵੀ ਪੰਜਾਬ 'ਚ ਹੈ ਨਹੀਂ ਆ, ਉਹਨਾਂ ਨੂੰ ਇਹ ਦੱਸੀਏ ਵੀ ਇਹ ਦਿਨ ਤਿਉਹਾਰ ਜਿਹੜੇ ਇੰਡੀਆ ਦੇ ਨੇ ਸਾਡੇ ਨਹੀਂ। ਇਸ ਕਰਕੇ ਆ 26 ਜਨਵਰੀ, 15 ਅਗਸਤ ਦੇ ਐਵੇਂ ਤਿਰੰਗੇ ਨਾ ਝੁਲਾਉਂਦੇ ਫਿਰੀਏ, ਇਹ ਦਿਨ ਸਾਡੇ ਨਹੀਂਗੇ। ਜਿੱਥੇ ਜਿੱਥੇ ਵੀ ਪ੍ਰੋਟੈਸਟ ਰੱਖੇ ਗਏ ਨੇ, ਜਲੰਧਰ, ਫਿਰੋਜ਼ਪੁਰ, ਪਟਿਆਲਾ, ਉੱਥੇ ਅਸੀਂ ਸ਼ਮੂਲੀਅਤ ਕਰੀਏ। ਜੇ ਨਹੀਂ ਵੀ ਪ੍ਰੋਟੈਸਟ 'ਚ ਜਾਣਾ ਤੇ ਰੱਬ ਦਾ ਵਾਸਤਾ ਆਪਣੇ ਆਪ WhatsApp, social media, ਦੂਜੇ ਤੀਜੇ ਦੇ ਤਿਰੰਗਾ ਜਿਹਾ ਨਾ ਝੁਲਾਉਂਦੇ ਫਿਰਿਓ। ਘੱਟੋ ਘੱਟ ਜਿਹੜਾ ਵਾ ਉਦਣ ਦਾ ਦਿਨ ਚੁੱਪ ਕਰਕੇ ਲੰਘਾ ਲਿਓ, ਇਹ ਦਿਨ ਸਾਡੇ ਨਹੀਂਗੇ। ਐਵੇਂ ਬੇਗਾਨੀ ਬਰਾਤ ਦੇ ਵਿੱਚ ਜਾ ਕੇ ਨੱਚਣ ਵਾਲਾ ਕੰਮ ਬੰਦ ਕਰੀਏ, ਇੱਥੋਂ ਡਾਂਗਾਂ ਹੀ ਫਿਰਨੀਆਂ। ਸੋ ਆਪਣੇ ਰਾਹ ਦੇ ਵਿੱਚ ਆਈਏ ਤੇ ਸਾਡਾ ਰਾਹ, ਸਾਡਾ ਮੰਜ਼ਲ, ਸਾਡਾ ਘਰ ਖਾਲਿਸਤਾਨ ਦੀ ਪ੍ਰਾਪਤੀ ਹੀ ਹੋਣਾ ਚਾਹੀਦਾ। ਉਹਦੇ ਲਈ ਭਾਵੇਂ ਥੋੜ੍ਹੇ ਰਹਿ ਜਾਈਏ, ਭਾਵੇਂ ਬਹੁਤੇ ਰਹਿ ਜਾਈਏ, ਇਹ ਕੋਈ ਮਾਇਨੇ ਨਹੀਂ ਰਖਾਉਂਦਾ ਹੁੰਦਾ। ਸਟੇਜ ਦੇ ਥੱਲੇ ਵਾਲਾ ਇਕੱਠ ਮਾਇਨੇ ਰਖਾਉਂਦਾ, ਪਰ ਉਹਦੇ ਨਾਲੋਂ ਵੱਧ ਮਾਇਨੇ ਰਖਾਉਂਦਾ ਹੈ ਕਿ ਸਟੇਜ ਤੇ ਬੈਠਾ ਆਗੂ ਗੱਲ ਕੀ ਕਰਦਾ। ਇੱਥੇ ਲੱਖਾਂ ਦਾ ਇਕੱਠ ਹੋਵੇ ਤੇ ਜੇ ਆਗੂ ਹਿੰਦੁਸਤਾਨੀ ਹੋਵੇ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਭਾਵੇਂ 10 ਬੰਦੇ ਬੈਠੇ ਹੋਣ, ਪਰ ਜੇ ਆਗੂ ਸਾਡਾ ਖਾਲਿਸਤਾਨੀ ਆ ਤੇ ਇਹ ਗੁਰੂ ਦਾ ਰਸਤਾ ਹੈ, ਤੇ ਫਿਰ ਵਿਸ਼ਵਾਸ ਰੱਖੀਏ। ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।